ਜਦੋਂ ਦੀ ਮਨੁੱਖ ਨੇ ਹੋਸ਼ ਸੰਭਾਲੀ ਹੈ ਤਾਂ ਇਹ ਸਭ ਤੋਂ ਵੱਧ ਬਾਹਰਲੀਆਂ ਸ਼ਕਤੀਆਂ ਤੋਂ ਡਰਦਾ ਹੈ ਤੇ ਇਹਦੇ ਦਿਮਾਗ ਵਿੱਚ ਇੱਕ ਡਰ ਬੈਠਾ ਹੈ ਕਿ ਕਿਸੇ ਬਾਹਰ ਦੀ ਸ਼ਕਤੀ ਦਾ ਜਦੋਂ ਸਾਡੇ ਤੇ ਕ੍ਰੋਧ ਹੁੰਦਾ ਹੈ ਜਾਂ ਉਹਦੀ ਨਾਰਾਜ਼ਗੀ ਹੁੰਦੀ ਹੈ ਤਾਂ ਸਾਡੇ ਘਰ ਦਾ ਨੁਕਸਾਨ ਹੋ ਜਾਂਦਾ ਹੈ, ਤੇ ਜਦੋਂ ਕੋਈ ਬਾਹਰਲੀ ਸ਼ਕਤੀ ਸਾਡੇ ਤੇ ਖੁਸ਼ ਹੁੰਦੀ ਹੈ ਤੇ ਸਾਨੂੰ ਉਹਦਾ ਲਾਭ ਹੁੰਦਾ ਹੈ। ਜਾਂ ਬਹੁਤ ਸਾਰੇ ਬਾਬਿਆਂ ਨੇ ਵੀ ਅਜਿਹੀਆਂ ਗੱਲਾਂ ਫੈਲਾਈਆਂ ਹੋਈਆਂ ਨੇ ਕਿ ਫਲਾਣਾ ਬਾਬਾ ਨਾਮ ਬੜਾ ਜਪਦਾ, ਉਹਦੇ ਕੋਲ ਰਿੱਧੀਆਂ ਤੇ ਸਿੱਧੀਆਂ ਨੇ, ਪਰ ਦੱਸਦਾ ਨਹੀਂ ਉਹ। ਇੱਦਾਂ ਦੀਆਂ ਗੱਲਾਂ ਸਾਡੇ ਮਨਾਂ ਵਿੱਚ ਬੜਿਆਂ ਚਿਰਾਂ ਤੋਂ ਬੈਠੀਆਂ ਹੋਈਆਂ ਨੇ। ਇਹਨਾਂ ਸਾਰੀਆਂ ਗੱਲਾਂ ਵਿੱਚੋਂ ਇਹ ਗੱਲ ਹੈ ਭੂਤ ਔਰ ਪ੍ਰੇਤ। ਇਹਦਾ ਡਰ ਬੱਚੇ ਤੋਂ ਲੈ ਕੇ ਜਵਾਨ ਤੱਕ, ਪੜ੍ਹੇ ਲਿਖੇ ਬੰਦੇ ਤੋਂ ਵੀ ਲੈ ਕੇ ਕਿਸਾਨ ਤੱਕ, ਹਰੇਕ ਮਨੁੱਖ ਦੇ ਮਨ ਦੇ ਕਿਤੇ ਨਾ ਕਿਤੇ ਭਾਵਨਾ ਵਿੱਚ ਭੂਤ ਔਰ ਪ੍ਰੇਤ ਦਾ ਡਰ ਜਿਹੜਾ ਹੈ ਉਹ ਬੈਠਾ ਹੋਇਆ ਹੈ। ਪੁਸਤਕ ਵਿਰਲੇ ਕਿਨੇ ਵਿਚਾਰਿਆ ਵਿੱਚ ਭੂਤ ਤੇ ਪ੍ਰੇਤ ਦੇ ਸੰਕਲਪ ਨੂੰ ਆਪਾਂ ਵਿਸਥਾਰ ਸਹਿਤ ਸਮਝਣ ਦਾ ਯਤਨ ਕਰਾਂਗੇ ਤਾਂ ਕਿ ਇਹਦੇ ਤੋਂ ਸਾਨੂੰ ਲਾਭ ਹੋ ਸਕੇ। ਅਸੀਂ ਇੱਦਾਂ ਦੀਆਂ ਮਨ ਘੜਤ ਕਥਾ ਕਹਾਣੀਆਂ, ਇੱਦਾਂ ਦੇ ਮਾਨਸਿਕ ਡਰ ਜਿਹੜੇ ਪੁਜਾਰੀ ਨੇ ਪਾਏ ਹੋਏ ਨੇ, ਉਹਦੇ ਵਿੱਚੋਂ ਮੁਕਤ ਹੋ ਸਕੀਏ। ਤੋ ਇਸ ਸਿਰਲੇਖ ਜੋ ਵਿਰਲੇ ਕਿਨੇ ਵਿਚਾਰਿਆ ਵਿੱਚ ਅੰਕਿਤ ਹੈ, ਇਹਦਾ ਨਾਂ ਹੈ ਭੂਤ ਔਰ ਪ੍ਰੇਤ। ਗੁਰਬਾਣੀ ਦੇ ਅਰਥ ਬੋਧ ਤਥਾ ਵਿਚਾਰ ਤੇ ਕੋਈ ਨਿਰਣਾ ਨਹੀਂ ਹੁੰਦਾ ਅਤੇ ਨਾ ਹੀ ਇਹ ਕੋਈ ਵਿਚਾਰ ਅੰਤਲੀ ਹੈ। ਵਿਦਵਾਨਾਂ ਕੋਲ ਬੈਠ ਕੇ ਜਿੰਨੀ ਕੁ ਵਿਚਾਰ ਸਮਝ ਆਈ ਹੈ ਉਹ ਸਾਂਝੀ ਕੀਤੀ ਜਾ ਰਹੀ ਹੈ। ਸਾਡੇ ਸਿੱਖਿਆ ਦਾਤਾ ਸਤਿਕਾਰਯੋਗ ਪ੍ਰਿੰਸੀਪਲ ਹਰਭਜਨ ਸਿੰਘ ਜੀ ਹਮਰਾਜ਼ ਚੰਡੀਗੜ੍ਹ ਵਾਲੇ ਤੇ ਸ਼੍ਰੀਮਾਨ ਗਿਆਨੀ ਹਰਭਜਨ ਸਿੰਘ ਜੀ USA ਵਾਲੇ ਇੱਕ ਗੱਲ ਜ਼ਰੂਰ ਕਹਿੰਦੇ ਹੁੰਦੇ ਸਨ ਕਿ ਗੁਰਬਾਣੀ ਦੇ ਜਿੱਥੇ ਅੱਖਰੀ ਅਰਥ ਸਮਝਣੇ ਹਨ, ਉੱਥੇ ਗੁਰਬਾਣੀ ਦਾ ਭਾਵ ਅਰਥ ਵੀ ਨਾਲ ਹੀ ਲਿਆ ਜਾਏਗਾ, ਤਾਂ ਹੀ ਸਾਨੂੰ ਗੁਰਬਾਣੀ ਉਪਦੇਸ਼ ਦੀ ਸਮਝ ਆ ਸਕਦੀ ਹੈ। ਇਹੀ ਵਿਚਾਰ ਕੰਵਰ ਮਹਿੰਦਰ ਪ੍ਰਤਾਪ ਸਿੰਘ ਜੀ, ਪ੍ਰਿੰਸੀਪਲ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਲੁਧਿਆਣਾ ਦੇ ਸਨ। ਉਹ ਵੀ ਗੱਲ ਇਹੋ ਹੀ ਆਖਦੇ ਸਨ ਕਿ ਸਤਿਗੁਰਾਂ ਦੀ ਬਾਣੀ ਦੇ ਭਾਵ ਅਰਥ ਨੂੰ ਜ਼ਰੂਰ ਸਾਨੂੰ ਸਮਝਣਾ ਪਏਗਾ। ਦੂਸਰਾ, ਬਹੁਤ ਥਾਈਂ ਗੁਰਬਾਣੀ ਪਹਿਲੇ ਪੁਰਸ਼ ਵਿੱਚ ਭਾਵ ਫਸਟ ਪਰਸਨ ਦੇ ਵਿੱਚ ਗੱਲ ਸਮਝਾ ਰਹੀ ਹੁੰਦੀ ਹੈ, ਜੋ ਕਿ ਸਾਡੇ ਆਪਣੇ ਜੀਵਨ ਤੇ ਲਾਗੂ ਹੁੰਦੀ ਹੈ। ਪਰ ਅਸੀਂ ਤਾਂ ਆਪਣਾ ਸੁਭਾਅ ਬਦਲਣ ਲਈ ਤਿਆਰ ਹੀ ਨਹੀਂ ਹਾਂ। ਇਸ ਲਈ ਅਸੀਂ ਅਰਥ ਕਰਨ ਲੱਗੇ ਤੀਜੇ ਪੁਰਸ਼ ਭਾਵ ਥਰਡ ਪਰਸਨ ਦੀ ਵਰਤੋਂ ਕਰਦੇ ਹਾਂ। ਜੇ ਪਹਿਲੇ ਪੁਰਖ ਵਿੱਚ ਗੱਲ ਨੂੰ ਸਮਝਣ ਦਾ ਯਤਨ ਕਰਾਂਗੇ ਤਾਂ ਸਾਨੂੰ ਆਪਣੇ ਸੁਭਾਅ ਵਾਲੀਆਂ ਜੂਨਾਂ, ਮੰਦੀਆਂ ਬਿਰਤੀਆਂ ਦਾ ਤਿਆਗ ਕਰਨਾ ਪਏਗਾ। ਮੁੱਕਦੀ ਗੱਲ ਇਹ ਹੈ ਕਿ ਗੁਰਬਾਣੀ ਸਾਨੂੰ ਹਥਲੇ ਜੀਵਨ ਦੀ ਮਹਾਨਤਾ ਸੰਬੰਧੀ ਜਾਂ ਜੀਵਨ ਜਾਚ ਸੰਬੰਧੀ ਸਮਝਾ ਰਹੀ ਹੈ ਤਾਂ ਕਿ ਇਸ ਧਰਤੀ ਤੇ ਰਹਿੰਦਿਆਂ ਆਪਣੇ ਜੀਵਨ ਵਿੱਚ ਸਵਰਗ ਦਾ ਆਨੰਦ ਮਾਣਿਆ ਜਾ ਸਕੇ।
ਬਜਾਏ ਇਸ ਗੱਲ ਦੇ ਕਿ ਮਰਨ ਤੋਂ ਉਪਰੰਤ ਦੀ ਚਿੰਤਾ ਕੀਤੀ ਜਾਏ, ਸਾਡਾ ਜੇ ਅੱਜ ਠੀਕ ਹੋ ਗਿਆ ਤਾਂ ਆਉਣ ਵਾਲਾ ਕੱਲ੍ਹ ਆਪੇ ਹੀ ਠੀਕ ਹੋ ਜਾਏਗਾ। ਸੋ ਗੁਰਬਾਣੀ ਦੀ ਵਿਚਾਰ ਨੂੰ ਵਰਤਮਾਨ ਜੀਵਨ ਵਿੱਚ ਦੇਖਣ ਦੀ ਲੋੜ ਹੈ। ਜਦੋਂ ਦੀ ਮੈਂ ਸੁਰਤ ਸੰਭਾਲੀ ਹੈ, ਉਦੋਂ ਤੋਂ ਹੀ ਭੂਤਾਂ ਪ੍ਰੇਤਾਂ ਸੰਬੰਧੀ ਹਰੇਕ ਮਨੁੱਖ ਦੇ ਆਪਣੇ ਆਪਣੇ ਖਿਆਲ ਸੁਣਨ ਨੂੰ ਮਿਲਦੇ ਰਹੇ ਹਨ, ਜਿਸ ਕਰਕੇ ਕੁਦਰਤੀ ਭੂਤਾਂ ਪ੍ਰੇਤਾਂ ਤੋਂ ਡਰ ਲੱਗਣਾ ਸ਼ੁਰੂ ਹੋ ਗਿਆ। ਸਮਾਜਿਕ ਭਾਈਚਾਰਾ ਇੰਨਾ ਕਿਸੇ ਹੋਰ ਜੂਨ ਤੋਂ ਨਹੀਂ ਡਰਦਾ ਜਿੰਨਾ ਭੂਤਾਂ ਪ੍ਰੇਤਾਂ ਦੀਆਂ ਫਰਜ਼ੀ ਜੂਨਾਂ ਤੋਂ ਡਰਦਾ ਹੈ। ਸਕੂਲ ਪੜ੍ਹਦਿਆਂ ਵਿਹਲੇ ਪੀਰੀਅਡ ਵਿੱਚ ਆਪਸ ਵਿੱਚ ਗੱਲਾਂ ਕਰਦਿਆਂ ਅਕਸਰ ਭੂਤਾਂ ਪ੍ਰੇਤਾਂ ਦੀ ਪੜ੍ਹਾਈ ਸ਼ੁਰੂ ਹੋ ਜਾਂਦੀ ਸੀ। ਪਿੰਡਾਂ ਵਿੱਚ ਖੁੰਡ ਚਰਚਾ ਭੂਤਾਂ ਪ੍ਰੇਤਾਂ ਤੋਂ ਸ਼ੁਰੂ ਹੋ ਕੇ ਰਾਜਨੀਤੀ ਤੀਕ ਪਹੁੰਚ ਜਾਂਦੀ ਸੀ। ਜਿੱਥੇ ਚਾਰ ਬੀਬੀਆਂ ਬੈਠੀਆਂ ਹੋਣ ਜਾਂ ਕਿਤੇ ਮਕਾਣੇ ਗਈਆਂ ਹੋਣ ਤਾਂ ਹਰੇਕ ਬੀਬੀ ਆਪਣਾ ਆਪਣਾ ਭੂਤਾਂ ਪ੍ਰੇਤਾਂ ਸੰਬੰਧੀ ਤਜਰਬਾ ਜ਼ਾਹਰ ਕਰਕੇ ਇੱਕ ਦੂਜੀ ਨਾਲੋਂ ਵੱਧ ਤੋਂ ਵੱਧ ਇਸ ਮਾਮਲੇ ਵਿੱਚ ਸਿਆਣੀ ਹੋਣ ਦਾ ਦਾਅਵਾ ਠੋਕਦੀਆਂ ਹਨ। ਫਿਰ ਇਹਨਾਂ ਦੇ ਉਪਾਅ ਵੀ ਇੱਕ ਦੂਜੀ ਨੂੰ ਦੱਸਦੀਆਂ ਹਨ ਅਤੇ ਕਿਸੇ ਸਿਆਣੇ ਦੀ ਵੀ ਨਾਲ ਹੀ ਦੱਸ ਪਾ ਦਿੰਦੀਆਂ ਹਨ। ਇਹ ਗੱਲਾਂ ਤਾਂ ਆਮ ਹੀ ਸੁਣਨ ਨੂੰ ਮਿਲਦੀਆਂ ਰਹਿੰਦੀਆਂ ਹਨ ਕਿ ਕੱਲ੍ਹ ਨਵਿਆਂ ਦੇ ਟੱਬਰ ਦਾ ਦੇਬਾ ਪੱਕੇ ਖੂਹ ਤੇ ਸਿਖਰ ਦੁਪਹਿਰੇ ਮਕਈ ਨੂੰ ਪਾਣੀ ਲਾਉਣ ਗਿਆ, ਉੱਥੋਂ ਉਸ ਨੂੰ ਭੂਤ ਚੰਬੜ ਗਏ ਤੇ ਮੁੰਡੇ ਦਾ ਅਜੇ ਤੀਕ ਬੁਖਾਰ ਨਹੀਂ ਉਤਰਿਆ। ਅਸਲ ਵਿੱਚ ਗਰਮੀ ਦਾ ਟਾਕਰਾ ਨਾ ਕਰਨ ਕਰਕੇ ਮੁੰਡੇ ਨੂੰ ਬੁਖਾਰ ਚੜ੍ਹਿਆ। ਅਸੀਂ ਭੂਤ ਪ੍ਰੇਤਾਂ ਦੇ ਵਹੀ ਖਾਤੇ 'ਚ ਪਾ ਦਿੱਤਾ। ਕੁਝ ਥਾਵਾਂ ਤਾਂ ਭੂਤਾਂ ਪ੍ਰੇਤਾਂ ਵਾਲੀਆਂ ਅਸੀਂ ਪੱਕੀਆਂ ਹੀ ਮੰਨ ਲਈਆਂ ਹੋਈਆਂ ਹਨ। ਜਿਵੇਂ ਮੈਂ ਆਪਣੇ ਪਿੰਡ ਦੀ ਹੀ ਗੱਲ ਦੱਸਦਾ ਹਾਂ। ਧਿਆਨਪੁਰ ਨੂੰ ਜਾਂਦਿਆਂ ਮਲਕ ਵਾਲੇ ਤੋਂ ਅਗਾਂਹ ਪੱਕੀ ਸੜਕ ਤੇ ਪੈਂਦਿਆਂ ਹੀ ਇੱਕ ਵੱਡਾ ਸਾਰਾ ਬੋਹੜ ਦਾ ਦਰਖਤ ਆਉਂਦਾ ਹੈ। ਫਿਰ ਨਹਿਰ ਅਤੇ ਨਾਲ ਹੀ ਨਖਾਸੂ ਆਉਂਦਾ ਹੈ। ਇਸ ਦੇ ਆਲੇ ਦੁਆਲੇ ਜੰਗਲਾਤ ਮਹਿਕਮੇ ਦੇ ਦਰਖਤ ਨਜ਼ਰ ਆਉਣਗੇ, ਜੋ ਕੁਦਰਤੀ ਖੂਬਸੂਰਤੀ ਦਾ ਆਪਣਾ ਹੀ ਨਜ਼ਾਰਾ ਪੇਸ਼ ਕਰਦੇ ਹਨ। ਇਸ ਸੜਕ ਤੇ ਉਦੋਂ ਆਵਾਜਾਈ ਕੋਈ ਬਹੁਤੀ ਜ਼ਿਆਦਾ ਨਹੀਂ ਸੀ। ਕਦੇ ਕਿਸੇ ਨੇ ਦੁਪਹਿਰੇ ਧਿਆਨਪੁਰ ਨੂੰ ਜਾਣਾ ਹੁੰਦਾ ਸੀ ਤਾਂ ਉਸ ਨੂੰ ਪਹਿਲਾਂ ਹੀ ਡਰਾ ਦਿੱਤਾ ਜਾਂਦਾ ਸੀ ਕਿ ਉਹ ਬੋਹੜ ਵਾਲੀ ਥਾਂ ਪੱਕੀ ਊ, ਦੇਖੀਂ ਕਿਤੇ ਫਸ ਨਾ ਜਾਈਂ, ਉੱਥੇ ਭੂਤ ਜਾਂ ਚੁੜੇਲਾਂ ਰਹਿੰਦੀਆਂ ਨੇ। ਡਰ ਤਾਂ ਘਰੋਂ ਹੀ ਮਿਲ ਜਾਂਦਾ ਸੀ ਤੇ ਉੱਥੋਂ ਲੰਘਦਿਆਂ ਲੰਘਦਿਆਂ ਡਰ ਦਾ ਬੁਖਾਰ ਵੀ ਨਾਲ ਹੀ ਲੈ ਆਉਣਾ। ਫਿਰ ਜਿੰਨੇ ਮੂੰਹ ਓਨੀਆਂ ਹੀ ਗੱਲਾਂ, ਬੁਖਾਰ ਦੀ ਦਵਾਈ ਨਹੀਂ ਦੇਣੀ, ਸਗੋਂ ਭੂਤਾਂ ਨੂੰ ਭਜਾਉਣ ਦੀਆਂ ਸਕੀਮਾਂ ਘੜਨੀਆਂ ਸ਼ੁਰੂ ਕਰ ਦੇਣੀਆਂ। ਕੱਪੜਿਆਂ ਦੇ ਮੈਲ ਦੀ ਤਹਿ ਜੰਮੇ ਤੇ ਚਿਲਮ ਨੂੰ ਨਾ ਬੁਝਣ ਦੇਣ ਵਾਲੇ ਸਿਆਣੇ ਦੀ ਭਾਲ ਸ਼ੁਰੂ ਕਰ ਦੇਣੀ ਕਿ ਉਹ ਹੱਥ ਹੌਲਾ ਕਰ ਦੇਵੇ ਤਾਂ ਭੂਤਾਂ ਨੂੰ ਭਜਾ ਦੇਵੇਗਾ, ਉਹਦੇ ਕੋਲੇ ਤਾਕਤ ਹੈ। ਸ਼ਾਇਦ ਮੈਨੂੰ ਤਾਂ ਇੰਜ ਲੱਗਦਾ ਕਿ ਭੂਤ ਉਹਦੀ ਗੰਦਗੀ ਵੇਖ ਕੇ ਭੱਜ ਜਾਣ। ਵਿਹਲੜ ਚਲਾਕ ਮਨੁੱਖ ਚੰਗੇ ਧੜੱਲੇਦਾਰ ਪੁਜਾਰੀ ਦੇ ਰੂਪ ਵਿੱਚ ਤਬਦੀਲ ਹੋ ਗਏ।
ਜੋ ਹਮੇਸ਼ਾ ਹੀ ਤੱਕਦੇ ਰਹਿੰਦੇ ਹਨ ਕਿ ਆਮ ਮਨੁੱਖਤਾ ਨੂੰ ਵਹਿਮਾਂ ਭਰਮਾਂ ਵਿੱਚ ਪਾ ਕੇ ਉਸ ਦੀ ਕਿਰਤ ਨੂੰ ਕਿਵੇਂ ਲੁੱਟਿਆ ਜਾਏ। ਮਿਸਾਲ ਦੇ ਤੌਰ ਤੇ ਧਰਮੀ ਪੁਜਾਰੀ ਨੇ ਦੇਖਿਆ ਕਿ ਮਨੁੱਖ ਸੱਪ ਪਾਸੋਂ ਬਹੁਤ ਡਰਦਾ ਹੈ, ਕਿਉਂਕਿ ਸੱਪ ਦੇ ਡਸਣ ਨਾਲ ਅਕਸਰ ਬੰਦੇ ਦੀ ਮੌਤ ਹੋ ਜਾਂਦੀ ਹੈ। ਪੁਜਾਰੀ ਨੇ ਸੋਚਿਆ ਕਿ ਕਿਉਂ ਨਾ ਸੱਪ ਦੀ ਮਨੁੱਖ ਪਾਸੋਂ ਪੂਜਾ ਕਰਾਈ ਜਾਏ। ਪੰਜਾਬ ਦੀ ਧਰਤੀ ਤੇ ਅਕਸਰ ਸਾਉਣ ਭਾਦਰੋਂ ਦੇ ਦਿਨਾਂ ਵਿੱਚ ਗੁੱਗਿਆਂ ਦੇ ਮੇਲੇ ਲੱਗਦੇ ਹਨ, ਕਿਉਂਕਿ ਬਰਸਾਤਾਂ ਹੋਣ ਕਰਕੇ ਸੱਪ ਕਈ ਵਾਰੀ ਸੁੱਕਿਆਂ ਰਾਹਾਂ ਵਿੱਚ ਆ ਜਾਂਦੇ ਹਨ, ਜਿਸ ਨਾਲ ਕਈ ਹਾਦਸੇ ਵੀ ਵਾਪਰ ਜਾਂਦੇ ਹਨ, ਦੁਰਘਟਨਾਵਾਂ ਹੋ ਜਾਂਦੀਆਂ ਹਨ। ਪੁਜਾਰੀ ਨੇ ਆਪਣੇ ਮਨ ਦੀ ਸੋਚ ਨਾਲ ਇੱਕ ਘਾੜਤ ਘੜੀ ਕਿ ਸੱਪ ਨੂੰ ਬਣਾਓ ਗੁੱਗਾ ਤੇ ਕਰਾਓ ਇਹਦੀ ਪੂਜਾ, ਯਾਨੀ ਕਿ ਸੱਪ ਨੂੰ ਇੱਕ ਦੇਵਤਾ ਬਣਾ ਦਿਓ ਤੇ ਲੋਕਾਂ ਨੂੰ ਡਰਾ ਦਿਓ ਵੀ ਇਹਦੀ ਪੂਜਾ ਕਰੋ। ਇੱਕ ਵਾਰ ਚੰਗਾ ਭਰਵਾਂ ਮੇਲਾ ਲੱਗ ਜਾਏ ਤਾਂ ਸਾਲ ਦੀਆਂ ਰੋਟੀਆਂ ਬੰਨੇ। ਭਾਵ ਕਿ ਮਨੁੱਖ ਦੀ ਅਗਿਆਨਤਾ, ਅੱਧੀ ਅੰਨ੍ਹੀ ਸ਼ਰਧਾ, ਮਾਨਸਿਕ ਕਮਜ਼ੋਰੀ ਦਾ ਪੂਰਾ ਲਾਭ ਧਰਮ ਦੇ ਨਾਂ ਤੇ ਠੋਕ ਵਜਾ ਕੇ ਲਿਆ ਜਾਂਦਾ ਹੈ। ਇੰਜ ਹੀ ਭੂਤ ਪ੍ਰੇਤ ਦੇ ਨਾਵਾਂ ਤੇ ਕਈ ਥਾਈਂ ਪੱਕੀਆਂ ਥਾਵਾਂ ਬਣਾ ਲਈਆਂ ਹਨ ਤੇ ਇੱਥੇ ਆਇਆਂ ਜਾਂ ਇੱਥੇ ਹਾਜ਼ਰੀ ਭਰਨ ਨਾਲ ਭੂਤ ਨੱਸ ਜਾਂਦੇ ਹਨ ਅਤੇ ਇਸੇ ਧੰਦੇ ਵਿੱਚ ਸਾਲ ਦੀਆਂ ਰੋਟੀਆਂ ਤਾਂ ਵੱਟ ਤੇ ਪਈਆਂ। ਭੂਤਾਂ ਪ੍ਰੇਤਾਂ ਦੀ ਅਸਲੀ ਕਹਾਣੀ ਸਮਝਣ ਤੋਂ ਪਹਿਲਾਂ ਕਬੀਰ ਜੀ ਦੇ ਇੱਕ ਵਾਕ ਨੂੰ ਸਮਝਾਂਗੇ। ਜਿਸ ਘਰ ਵਿੱਚ ਕੋਈ ਸਲੀਕਾ ਜਾਂ ਚੱਜ ਆਚਾਰ ਨਹੀਂ ਹੈ, ਹਰ ਵੇਲੇ ਲੜਾਈ ਝਗੜੇ ਵਿੱਚ ਹੀ ਦਿਨ ਲੰਘਦਾ ਹੈ, ਉਹ ਘਰ ਇਸ ਤਰ੍ਹਾਂ ਦਾ ਹੈ ਜਿਸ ਤਰ੍ਹਾਂ ਸ਼ਮਸ਼ਾਨ ਘਾਟ ਹੋਵੇ। ਸ਼ਮਸ਼ਾਨ ਘਾਟ ਦੀ ਸੰਗਿਆ ਹੈ ਮੁਰਦਿਆਂ ਦੇ ਸੌਣ ਦੀ ਥਾਂ ਤੇ ਦੂਸਰਾ ਅਰਥ ਹੈ ਮੁਰਦਾ ਜਾਂ ਲੋਥ। ਝਗੜਾ ਵਾਲਾ ਘਰ ਜਿਉਂਦਿਆਂ ਹੀ ਲਾਸ਼ਾਂ ਦਾ ਘਰ ਹੈ। ਕਬੀਰ ਜਾਂ ਘਰ ਸਾਧ ਨਾ ਸੇਵੀਹੈ, ਹਰ ਕੀ ਸੇਵਾ ਨਾਹਿ, ਤੇ ਘਰ ਮਰਹਟ ਸਾਰਖੇ, ਭੂਤ ਬਸਹਿ ਤਿਨ ਮਾਹੇ। ਕਬੀਰ ਜਾਂ ਘਰ ਸਾਧ ਨਾ ਸੇਵੀਹੈ, ਹਰ ਕੀ ਸੇਵਾ ਨਾਹਿ, ਤੇ ਘਰ ਮਰਹਟ ਸਾਰਖੇ, ਭੂਤ ਬਸੇ ਤਿਨ ਮਾਹੇ। ਸ਼ਲੋਕ ਕਬੀਰ ਜੀ, ਪੰਨਾ 1374। ਪਰ ਅਸਲ ਗੱਲ ਇਹ ਹੈ ਕਿ ਜਿਨ੍ਹਾਂ ਘਰਾਂ ਵਿੱਚ ਨੇਕ ਬੰਦਿਆਂ ਦੀ ਸੇਵਾ ਨਹੀਂ ਹੁੰਦੀ ਅਤੇ ਪ੍ਰਮਾਤਮਾ ਦੀ ਭਗਤੀ ਨਹੀਂ ਕੀਤੀ ਜਾਂਦੀ। ਭਗਤੀ ਦਾ ਭਾਵ ਹੈ ਵਿਣ ਗੁਣ ਕੀਤੇ ਭਗਤ ਨਾ ਹੋਏ। ਭਗਤੀ ਦਾ ਭਾਵ ਇਹ ਨਹੀਂ ਕਿ ਅੱਖਾਂ ਮੀਚ ਕੇ ਬੈਠ ਜਾਣਾ। ਭਗਤੀ ਦਾ ਭਾਵ ਹੈ ਆਪਣੀ ਜ਼ਿੰਮੇਵਾਰੀ ਨੂੰ ਸੰਭਾਲਣਾ, ਸਮਝਣਾ। ਉਹ ਘਰ ਭਾਵੇਂ ਕਿੰਨੇ ਵੀ ਉੱਚੇ ਤੇ ਸਾਫ਼ ਰੱਖੇ ਜਾਣ, ਉਹ ਸ਼ਮਸ਼ਾਨ ਘਾਟ ਵਰਗੇ ਲੱਗਦੇ ਨੇ, ਮਸਾਣਾਂ ਵਰਗੇ ਲੱਗਦੇ ਨੇ। ਉਹਨਾਂ ਘਰਾਂ ਵਿੱਚ ਮਨੁੱਖ ਨਹੀਂ, ਭੂਤਨੇ ਵਸਦੇ ਹਨ।
ਵਿਗੜੇ ਹੋਏ ਸੁਭਾਅ ਨੂੰ ਭੂਤਨੇ ਕਿਹਾ ਹੈ। ਜਿੱਥੇ ਇਹ ਰਹਿੰਦੇ ਹਨ, ਉੱਥੇ ਸੁੱਖ ਸ਼ਾਂਤੀ ਦਾ ਕੋਈ ਕੰਮ ਨਹੀਂ ਹੈ। ਗੁਰਦੁਆਰਿਆਂ ਵਿੱਚ ਧਰਮ ਪ੍ਰਚਾਰ ਦੀ ਗੱਲ ਹੋਣੀ ਸੀ, ਪਰ ਸੰਸਾਰ ਪੱਧਰ ਤੇ ਬਹੁਤ ਥੋੜੇ ਭਾਗਾਂ ਵਾਲੇ ਗੁਰਦੁਆਰੇ ਹਨ ਜਿੱਥੇ ਕਦੇ ਕੋਈ ਗਾਲੀ ਗਲੋਚ ਜਾਂ ਸਿਰ ਪਾਟਣ ਵਾਲਾ ਝਗੜਾ ਨਾ ਹੋਇਆ ਹੋਇਆ ਹੋਵੇ। ਨਹੀਂ ਤਾਂ ਧਰਮ ਦੀ ਗੱਲ ਕਰਨ ਵਾਲੇ ਸਥਾਨ ਤੇ ਭੂਤਨਿਆਂ ਦੇ ਨਜ਼ਾਰੇ ਪ੍ਰਤੱਖ ਦੇਖੇ ਜਾ ਸਕਦੇ ਨੇ ਜਦੋਂ ਕਮੇਟੀ ਦੀਆਂ ਚੋਣਾਂ ਹੁੰਦੀਆਂ ਨੇ। ਸਭ ਤੋਂ ਪਹਿਲਾਂ ਭਾਈ ਸਾਹਿਬ ਭਾਈ ਕਾਹਨ ਸਿੰਘ ਜੀ ਨਾਭਾ ਨੇ ਮਹਾਨ ਕੋਸ਼ ਵਿੱਚ ਜੋ ਭੂਤ ਪ੍ਰੇਤ ਦੇ ਅਰਥ ਕੀਤੇ ਹਨ, ਆਓ ਉਹਨਾਂ ਨੂੰ ਦੇਖਣ ਦਾ ਯਤਨ ਕਰੀਏ। ਫਿਰ ਦੁਹਰਾ ਦਿਆਂ, ਭਾਈ ਕਾਹਨ ਸਿੰਘ ਜੀ ਨਾਭਾ ਦੇ ਮਹਾਨ ਕੋਸ਼ ਅਨੁਸਾਰ ਭੂਤ ਤੇ ਪ੍ਰੇਤ ਦੇ ਅਰਥ ਦੇਖਣ ਦਾ ਯਤਨ ਕੀਤਾ ਜਾਏਗਾ। ਨੰਬਰ 1 ਭੂਤ, ਇੱਕ ਜੱਟ ਜਾਤ। ਨੰਬਰ 2 ਭਇਆ, ਬੀਤਿਆ, ਗੁਜ਼ਰਿਆ। ਨੰਬਰ 3 ਜਿਹਾ ਸਮਾਨ। ਸਾਰ ਭੂਤ ਸਾਤ ਹਰ ਕੋ ਨਾਉ, ਸਹਿ ਸੁਭਾਏ ਨਾਨਕ ਗੁਣ ਗਾਉ। ਗੌੜੀ ਸੁਖਮਨੀ ਮਹੱਲਾ ਪੰਜਵਾਂ 289 ਪੰਨਾ। ਨੰਬਰ 4 ਹੋਇਆ, ਭਇਆ, ਪੰਚ ਭੂਤ ਕਰ ਭੂਤ ਵਸ, ਪੰਚ ਵਿਕਾਰ ਵਸ਼ੀਭੂਤ ਕਰਕੇ। ਨੰਬਰ 5 ਬੀਤਿਆ ਹੋਇਆ ਸਮਾਂ, ਭੂਤ, ਭਵਿੱਖ, ਭਵਾਨ, ਅਵਹਿਮ। ਭਾਈ ਸਾਹਿਬ ਭਾਈ ਕਾਹਨ ਸਿੰਘ ਨਾਭਾ ਲਿਖ ਰਹੇ ਨੇ। ਨੰਬਰ 6 ਪ੍ਰਿਥਵੀ ਆਦਿ ਤੱਤਵ, ਪੰਚ ਭੂਤ ਕਰ ਸਾਜੀ ਦੇਹ, ਗੁਰਪ੍ਰਤਾਪ ਸੂਰਜ। ਨੰਬਰ 7 ਕਾਮ ਕ੍ਰੋਧ ਆਦਿ ਵਿਕਾਰ, ਪੰਚ ਭੂਤ ਸੱਚ ਭੈ ਰਤੇ, ਸ੍ਰੀ ਰਾਗ ਮਹੱਲਾ ਪਹਿਲਾ ਪੰਨਾ 20। ਨੰਬਰ 8 ਸ਼ਬਦ ਸਪਰਸ਼ ਆਦਿ ਵਿਸ਼ੇ, ਪੰਚ ਭੂਤ ਸੁਬਲ ਹੈ ਦੇਹੀ, ਨਟ ਮਹੱਲਾ ਪੰਜਵਾਂ ਪੰਨਾ 983। ਨੰਬਰ 9 ਜੀਵ ਪ੍ਰਾਣੀ ਸਰਬ ਭੂਤ ਪਾਰ ਬ੍ਰਹਮ ਕਰ ਮਾਨਿਆ, ਸੋਰਠ ਮਹੱਲਾ ਪੰਜਵਾਂ ਪੰਨਾ 616। ਨੰਬਰ 10 ਭੂਤਨਾ। ਮਹਾਭਾਰਤ ਅਤੇ ਵਾਯੂ ਪੁਰਾਣ ਵਿੱਚ ਲਿਖਿਆ ਹੈ ਕਿ ਦਸ਼ਕ ਦੀ ਪੁੱਤਰੀ ਕ੍ਰੋਧਾ ਦੇ ਉਦਰ ਤੋਂ ਕਸ਼ਯਪ ਦੀ ਔਲਾਦ ਭੂਤ ਹਨ, ਜੋ ਸ਼ਿਵ ਦੀ ਅਰਦਲ ਵਿੱਚ ਰਹਿੰਦੇ ਹਨ। ਨੰਬਰ 11 ਸ਼ਿਵ ਪ੍ਰਾਣ ਰਹਿਤ ਦੇਹ ਮੁਰਦਾ ਮਰਤੀ ਬਾਰ ਲੈ ਲੈ ਕਰੀਐ, ਭੂਤ ਰਹਿਣ ਕੋ ਦੀਆ, ਸੋਰਠ ਕਬੀਰ ਜੀ ਪੰਨਾ 654। ਨੰਬਰ 12 ਸੰਸਾਰ ਜਗਤ। ਨੰਬਰ 13 ਨਿਆਉ ਇਨਸਾਫ। ਨੰਬਰ 14 ਸਾਰ ਨਿਚੋੜ। ਨੰਬਰ 15 ਸੱਤਿਆ। ਨੰਬਰ 16 ਮਹੀਨੇ ਦਾ ਹਨੇਰਾ ਪੱਖ ਵਧੀ। ਹੁਣ ਭੂਤ ਪ੍ਰੇਤ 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 ਸੰਬੰਧੀ ਮਹਾਨ ਕੋਸ਼ ਦੇ ਕੀ ਅਰਥ ਹਨ? ਪ੍ਰੇਤ ਪੱਪਾ ਪੈਰ ਚ ਰਾਰਾ ਤੇ ਲਾਂ ਤੱਤਾ, ਪੱਪਾ ਪੈਰ ਚ ਰਾਰਾ ਲਾਂ ਤੱਤੇ ਨੂੰ ਔਂਕੜ, ਪੱਪਾ ਪੈਰ ਚ ਰਾਰਾ ਲਾਂ ਤੱਤੇ ਨੂੰ ਸਿਹਾਰੀ ਤੇ ਪੱਪਾ ਪੂਰਾ ਤੇ ਰਾਰਾ ਪੂਰਾ ਤੇ ਲਾਂ ਤੇ ਤੱਤਾ ਪ੍ਰੇਤ। ਇਹ ਦੇਖੋ ਚਾਰ ਪ੍ਰਕਾਰ ਦੇ ਪ੍ਰੇਤ ਸਾਡੇ ਸਾਹਮਣੇ ਆਉਂਦੇ ਨੇ। ਪ੍ਰੇਤ ਪੱਪਾ ਰਾਰੇ ਪੂਰਾ ਰਾਰਾ ਤੇ ਰਾਰੇ ਨੂੰ ਲਾਂ ਤੇ ਤੱਤਾ। ਇਹਦਾ ਨੰਬਰ 1 ਰਵਾਨਾ ਹੋਇਆ, ਮੋਇਆ ਹੋਇਆ, ਮੁਰਦਾ, ਭੂਤ ਜਿਨ ਮਾਇਆ ਮੋਹ ਪ੍ਰੇਤ ਹੈ, ਕਾਮ ਕ੍ਰੋਧ ਅਹੰਕਾਰਾ। ਵਾਰ ਗੁਜਰੀ ਮਹੱਲਾ ਤੀਜਾ ਪੰਨਾ 513। ਪ੍ਰੇਤਿਆ ਖਿਨ ਮੈਂ ਬਿਨਸਿਓ ਮਹਾ ਪ੍ਰੇਤ, ਭੈਰੋ ਮਹੱਲਾ ਪੰਜਵਾਂ ਪੰਨਾ 1149। ਪ੍ਰੇਤ ਰਵਾਨਾ ਹੋਇਆ, ਗਿਆ ਹੋਇਆ, ਸੰਗਿਆ, ਮੁਰਦਾ ਹੋਇਆ, ਮੋਇਆ ਹੋਇਆ ਪ੍ਰਾਣੀ। ਪੁਰਾਣਾਂ ਅਨੁਸਾਰ ਉਹ ਕਲਪਤ ਸਰੀਰ ਜੋ ਮਰਨ ਪਿੱਛੋਂ ਜੀਵ ਨੂੰ ਪਿੰਡ ਦਾਨ ਆਦਿ ਤੋਂ ਪ੍ਰਾਪਤ ਹੁੰਦਾ ਹੈ, ਨਰਕ ਵਿੱਚ ਰਹਿਣ ਵਾਲਾ ਜੀਵ। ਨੰਬਰ 5 ਪਿਸ਼ਾਚਾਂ ਦੀ ਇੱਕ ਜਾਤ ਜਿਸ ਦੀ ਸ਼ਕਲ ਬਹੁਤ ਡਰਾਵਣੀ ਹੈ। ਪ੍ਰੇਤਹਾਰ ਮੁਰਦਾ ਚੁੱਕਣ ਵਾਲਾ ਕਾਨੀ। ਪ੍ਰੇਤ ਕਰਮ ਹਿੰਦੂ ਮਤ ਅਨੁਸਾਰ ਮੁਰਦੇ ਦਾ ਦਾਹ ਅਤੇ ਪਿੰਡ ਆਦਿ ਤੱਕ ਦਾ ਕਰਮ। ਪ੍ਰੇਤ ਗੇਹ ਮੁਰਦਿਆਂ ਦਾ ਘਰ, ਸ਼ਮਸ਼ਾਨ ਭੂਮੀ, ਪੁਰਾਣਾਂ ਅਨੁਸਾਰ ਪ੍ਰੇਤ ਲੋਕ। ਪ੍ਰੇਤਤਾ ਪ੍ਰੇਤਪੁਰਾ ਪ੍ਰੇਤਪੁਣਾ ਹਰ ਭਗਤ ਭਾਵਹੀਣ ਨਾਨਕ ਪ੍ਰਭ ਬਿਸਰਤ ਤੇ ਪ੍ਰੇਤਤਾ। ਜੈਤਸਰੀ ਕੀ ਵਾਰ ਮਹੱਲਾ ਪੰਜਵਾਂ ਪੰਨਾ 706। ਜੋ ਜੀਵ ਪ੍ਰਭੂ ਨੂੰ ਵਿਸਾਰਦੇ ਹਨ ਉਹ ਮਾਨੋ ਇਸੇ ਜਨਮ ਵਿੱਚ ਹੀ ਜਿੰਨ ਤੇ ਭੂਤ ਹਨ। ਪ੍ਰੇਤ ਪਿੰਜਰ ਪ੍ਰੇਤ ਦਾ ਢਾਂਚਾ, ਜਤ ਸਤ ਸੰਯਮ ਸੀਲ ਨਾ ਰਾਖਿਆ, ਪ੍ਰੇਤ ਪਿੰਜਰ ਮੈਂ ਕਾਸ਼ਟ ਭਇਆ। ਰਾਮਕਲੀ ਮਹੱਲਾ ਪਹਿਲਾ ਪੰਨਾ 906। ਵਿਕਾਰਾਂ ਦੇ ਕਾਰਨ ਅਪਵਿੱਤਰ ਹੋਏ ਸਰੀਰ ਪਿੰਜਰ ਵਿੱਚ ਤੂੰ ਲੱਕੜ ਵਰਗਾ ਕੁਰਖਤ ਦਿਲ ਹੋ ਚੁੱਕਾ ਹੈ। ਗੁਰਬਾਣੀ ਦੇ ਅਰਥ ਬੋਧ ਤੇ ਕੋਈ ਨਿਰਣਾ ਨਹੀਂ ਤੇ ਨਾ ਹੀ ਇਹ ਵਿਚਾਰ ਕੋਈ ਅੰਤਲੀ ਹੈ। ਮੈਂ ਇਹ ਬਾਰ-ਬਾਰ ਬੇਨਤੀ ਕਰਦੀ ਹਾਂ ਵੀ ਜਿੰਨੀ ਕੁ ਵਿਦਵਾਨਾਂ ਕੋਲੇ ਬੈਠ ਕੇ ਸਮਝ ਆ ਸਕੀ ਹੈ ਕਿ ਗੁਰੂ ਨਾਨਕ ਪਾਤਸ਼ਾਹ ਦਾ ਫਲਸਫਾ ਬਿਪਰਵਾਦੀ ਨਹੀਂ ਹੈ, ਬਿਪਰ ਤੋਂ ਨਿਆਰਾ ਹੈ। ਇਸ ਗੱਲ ਨੂੰ ਮੁੱਖ ਰੱਖਦਿਆਂ ਹੋਇਆਂ ਵੀ ਗੁਰੂ ਨਾਨਕ ਪਾਤਸ਼ਾਹ ਦਾ ਜੋ ਨਿਆਰਾਪਨ ਹੈ ਉਹ ਦੁਨੀਆ ਦੇ ਸਾਹਮਣੇ ਰੱਖਿਆ ਜਾਏ, ਪਰ ਅਸੀਂ ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਫਲਸਫਾ ਪੇਸ਼ ਕਰ ਰਹੇ ਹਾਂ ਉਹ ਗਰੁੜ ਪੁਰਾਣ ਵਾਂਗ, ਪੁਰਾਣਾਂ ਵਾਂਗ ਜਾਂ ਬ੍ਰਾਹਮਣੀ ਮੱਤ ਦੇ ਅਨੁਸਾਰ ਪੇਸ਼ ਕਰ ਰਹੇ ਹਾਂ। ਤੇ ਇਹਦੇ ਸੰਬੰਧ ਅੰਦਰ ਮੈਂ ਬਾਰ-ਬਾਰ ਹਰ ਥਾਂ ਦੇ ਉੱਤੇ ਇੱਕ ਬੇਨਤੀ ਕਰਦਾ ਭਾਈ ਜਿੰਨੀ ਕੁ ਸਮਝ ਆ ਸਕੀ ਹੈ ਵਿਦਵਾਨਾਂ ਕੋਲੇ ਬੈਠ ਕੇ ਉਹ ਸੰਗਤ ਨਾਲ ਸਾਂਝੀ ਕੀਤੀ ਜਾ ਰਹੀ ਹੈ। ਸੰਗਤ ਆਪ ਗੁਰਬਾਣੀ ਪੜ੍ਹੇ, ਵਿਚਾਰੇ, ਇਸ ਮਹਾਨ ਸਮੁੰਦਰ ਵਿੱਚ ਚੁੱਭੀਆਂ ਮਾਰੇ, ਬੜੇ ਕੀਮਤੀ ਮੋਤੀ ਜਿਹੜੇ ਨੇ ਉਹ ਮਿਲ ਸਕਦੇ ਨੇ। ਇਸ ਵਾਸਤੇ ਇਹ ਨਾ ਹੀ ਕੋਈ ਅਰਥ ਵਿਚਾਰ ਅੰਤਲੀ ਹੈ, ਇਸ ਤੋਂ ਅਗਾਂਹ ਵੀ ਹੋਰ ਵਿਚਾਰ ਕੀਤੀ ਜਾ ਸਕਦੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਆਪਣੇ ਜੀਵਨ ਤੇ ਢੁਕਾ ਕੇ ਦੇਖਿਆਂ ਖੁਦ ਨੂੰ ਅਹਿਸਾਸ ਹੁੰਦਾ ਹੈ ਕਿ ਅੰਦਰਲੀ ਦਿਸ਼ਾ ਤਾਂ ਮੇਰੀ ਵੀ ਇਹੋ ਜਿਹੀ ਹੈ। ਅਨੇਕਾਂ ਵਾਰੀ ਜੀਵਨ ਵਿੱਚ ਮੈਂ ਨੀਵੀਆਂ ਧਰਾਤਲਾਂ ਨੂੰ ਛੂਹਣ ਦੇ ਯਤਨ ਕਰ ਰਿਹਾ ਹਾਂ। ਅੰਦਰਲੀ ਚੇਤਨਤਾ ਤਾਂ ਮੰਨਣ ਨੂੰ ਤਿਆਰ ਹੈ, ਪਰ ਬਾਹਰਲੀ ਹੈਂਕੜਤਾ ਮੈਨੂੰ ਕਦੇ ਵੀ ਲਿਫਣ ਨਹੀਂ ਦਿੰਦੀ। ਜੇ ਮੈਂ ਅਹਿਸਾਸ ਕਰਾਂ ਤਾਂ ਕਈ ਵਾਰੀ ਇੰਜ ਮਹਿਸੂਸ ਹੁੰਦਾ ਹੈ ਕਿ ਮੈਂ ਆਤਮਿਕ ਤਲ ਤੇ ਜਿਉਂਦਾ ਹਾਂ।
ਸੁਖਮਨੀ ਸਾਹਿਬ ਦੀ ਬਾਣੀ ਵਿੱਚੋਂ ਭੂਤਾਂ ਪ੍ਰੇਤਾਂ ਦੀਆਂ ਮਿਸਾਲਾਂ ਦੇਣ ਲਈ ਇਸ ਤੁਕ ਦਾ ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ ਅਕਸਰ ਹਵਾਲਾ ਦਿੱਤਾ ਜਾਂਦਾ ਹੈ, ਪਰ ਸੁਖਮਨੀ ਸਾਹਿਬ ਵਿੱਚ ਇਹ ਤੁਕਾਂ ਵੀ ਦਰਜ ਹਨ, ਕਰਤੂਤ ਪਸ਼ੂ ਕੀ ਮਾਨਸ ਜਾਤ ਲੋਕ ਪਚਾਰਾ ਕਰੈ ਦਿਨ ਰਾਤ। ਕੀ ਇਹ ਆਪਸ ਵਿੱਚ ਵਿਰੋਧੀ ਭਾਵ ਹਨ? ਨਹੀਂ, ਸਾਡੀ ਸੋਚ ਦਾ ਹੀ ਫਰਕ ਹੈ। ਅਸਲ ਵਿੱਚ ਸਾਰੀ ਗੁਰਬਾਣੀ ਅੰਦਰਲੀ ਚੇਤਨਤਾ, ਸੁਰਤ, ਮਤ, ਮਨ, ਬੁੱਧ, ਤਿੱਥੈ ਘੜੀਐ ਸੁਰਤ, ਮਤ, ਮਨ, ਬੁੱਧ ਦੇ ਘੜਨ ਦੀ ਤਾਕੀਦ ਕਰਕੇ ਅਸੀਮ ਦਿਸ਼ਾ ਵੱਲ ਨੂੰ ਤੋਰਦੀ ਹੈ, ਜਿੱਥੋਂ ਆਪਣੇ ਕਰਤੱਵ ਦੀ ਪਹਿਚਾਣ, ਭਰਾਤਰੀ ਪਿਆਰ ਦੀ ਭਾਵਨਾ, ਖੁਦ ਦੀ ਜ਼ਿੰਮੇਵਾਰੀ ਦਾ ਅਹਿਸਾਸ ਹੋ ਕੇ ਸਮਾਜ ਵਿੱਚ ਵਿਚਰਨ ਦਾ ਆਨੰਦਮਈ ਬੂਹਾ ਖੋਲ੍ਹਦੀ ਹੈ। ਸੋ ਭੂਤ ਤੇ ਪ੍ਰੇਤਾਂ ਨੂੰ ਸਮਝਣ ਲਈ ਪੂਰੇ ਪਦੇ ਦਾ ਪਾਠ ਇਸ ਤਰ੍ਹਾਂ ਹੈ। ਕਈ ਕੋਟ ਰਾਜਸ ਤਾਮਸ ਸਾਤਕ, ਕਈ ਕੋਟ ਵੇਦ ਪੁਰਾਣ ਸਿਮਰਤ ਅਰ ਸ਼ਾਸਤ, ਕਈ ਕੋਟ ਕੀਏ ਰਤਨ ਸਮੁੰਦ, ਕਈ ਕੋਟ ਨਾਨਾ ਪ੍ਰਕਾਰ ਜੰਤ, ਕਈ ਕੋਟ ਕੀਏ ਚਿਰ ਜੀਵੇ, ਕਈ ਕੋਟ ਗਿਰੀ ਮੇਰ ਸਵਰਨ ਥੀਵੇ, ਕਈ ਕੋਟ ਜਖਿਆ ਕਿੰਨਰ ਪਿਚਾਸ, ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ, ਸਭ ਤੇ ਨੇਰੈ ਸਭ ਹੂੰ ਤੇ ਦੂਰ, ਨਾਨਕ ਆਪ ਅਲਿਪਤ ਰਹਿਆ ਭਰਪੂਰ। ਇਸ ਪਦੇ ਦੇ ਅੱਖਰੀ ਅਰਥ ਇਹ ਹਨ ਕਿ ਕਰੋੜਾਂ ਜੀਵ ਮਾਇਆ ਦੇ ਤਿੰਨ ਗੁਣਾਂ ਰਜੋ, ਤਮੋ ਤੇ ਸਤੋ ਵਿੱਚ ਹਨ। ਇਹ ਵਾਕ ਰਾਗ ਗਉੜੀ ਸੁਖਮਨੀ ਮਹੱਲਾ ਪੰਜਵਾਂ ਪੰਨਾ 276 ਉੱਤੇ ਅੰਕਿਤ ਹੈ। ਕਰੋੜਾਂ ਬੰਦੇ ਵੇਦ, ਪੁਰਾਣ, ਸਿਮਰਤੀਆਂ ਤੇ ਸ਼ਾਸਤਰਾਂ ਦੇ ਪੜ੍ਹਨ ਵਾਲੇ ਹਨ। ਸਮੁੰਦਰ ਵਿੱਚ ਕਰੋੜਾਂ ਰਤਨ ਪੈਦਾ ਕਰ ਦਿੱਤੇ ਹਨ ਅਤੇ ਕਈ ਕਿਸਮ ਦੇ ਜੀਅ ਜੰਤ ਬਣਾ ਦਿੱਤੇ ਹਨ। ਕਰੋੜਾਂ ਜੀਵ ਲੰਮੀਆਂ ਉਮਰਾਂ ਵਾਲੇ ਪੈਦਾ ਕੀਤੇ ਹਨ। ਕਰੋੜਾਂ ਹੀ ਸੋਨੇ ਦੇ ਸਮੇਰ ਪਰਬਤ ਬਣ ਗਏ। ਕਰੋੜਾਂ ਹੀ ਜਖੇ ਕਿੰਨਰ ਤੇ ਪਿਚਾਸ ਹਨ। ਕਰੋੜਾਂ ਹੀ ਭੂਤ ਪ੍ਰੇਤ ਸੂਰ ਤੇ ਸ਼ੇਰ ਹਨ। ਪ੍ਰਭੂ ਇਹਨਾਂ ਸਭਨਾਂ ਦੇ ਨੇੜੇ ਵੀ ਹੈ ਤੇ ਦੂਰ ਵੀ ਹੈ। ਹੇ ਨਾਨਕ, ਪ੍ਰਭੂ ਸਭ ਥਾਈਂ ਵਿਆਪਕ ਹੈ ਤੇ ਨਿਰਲੇਪ ਵੀ ਹੈ। ਜਿੱਥੇ ਇਹ ਆਖਰੀ ਅਰਥ ਹਨ, ਉੱਥੇ ਹੁਣ ਇਹਨਾਂ ਤੁਕਾਂ ਦਾ ਭਾਵ ਅਰਥ ਸਮਝਣ ਲਈ ਇਸ ਬਾਣੀ ਦੀ ਰਹਾਉ ਦੀ ਤੁਕ ਦੀ ਵੀ ਵਿਚਾਰ ਕੀਤੀ ਜਾਏਗੀ ਤਾਂ ਕਿ ਇਹ ਪਤਾ ਲੱਗ ਸਕੇ ਸੁਖਮਨੀ ਬਾਣੀ ਅੰਦਰ ਅੰਦਰਲੇ ਮਨ ਦੀ ਗੱਲ ਕਰ ਰਹੀ ਹੈ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ ਰਹਾਉ। ਸੁਖਮਨੀ ਗਉੜੀ ਮਹੱਲਾ ਪੰਜਵਾਂ ਪੰਨਾ 262। ਤੇ ਇਸ ਦੇ ਅੱਖਰੀ ਅਰਥ ਹਨ ਪ੍ਰਭੂ ਦਾ ਅਮਰ ਕਰਨ ਵਾਲਾ ਸੁਖਦਾਈ ਨਾਮ ਪ੍ਰਮਾਤਮਾ ਦੇ ਸ਼ੁਭ ਗੁਣ ਸਭ ਸੁੱਖਾਂ ਦੀ ਮਣੀ ਹੈ। ਇਸ ਦਾ ਟਿਕਾਣਾ ਭਗਤਾਂ ਦੇ ਹਿਰਦੇ ਵਿੱਚ ਹੈ। ਇਹਨਾਂ ਤੁਕਾਂ ਦਾ ਭਾਵ ਅਰਥ ਹੈ ਕਿ ਪ੍ਰਮਾਤਮਾ ਦਾ ਨਾਮ ਸੁਖਦਾਈ ਹੈ, ਭਗਤਾਂ ਦੇ ਮਨਾਂ ਵਿੱਚ ਟਿਕਦਾ ਹੈ। ਪਰਮਾਤਮਾ ਦਾ ਨਾਮ ਸ਼ੁਭ ਗੁਣਾਂ ਦੇ ਰੂਪ ਵਿੱਚ ਜੋ ਇਹਨਾਂ ਗੁਣਾਂ ਨੂੰ ਸਮਝਦੇ ਹਨ ਉਹ ਭਗਤ ਹਨ। ਜਿਹਾ ਕਿ ਮਤ ਹੁੰਦੀ ਹੋਏ ਇਆਣਾ, ਤਨ ਹੁੰਦੇ ਹੋਏ ਨਿਤਾਣਾ, ਅਣ ਹੁੰਦੇ ਆਪ ਵੰਡਾਏ, ਕੋ ਐਸਾ ਭਗਤ ਸਦਾਏ। ਸ਼ਲੋਕ ਫਰੀਦ ਜੀ ਪੰਨਾ 1384।
ਜਿਸ ਪਾਸ ਮੱਤ ਹੈ ਪਰ ਚਲਾਕ ਬਿਰਤੀ ਨਹੀਂ, ਤਾਕਤ ਦਾ ਮਾਲਕ ਤਾਂ ਹੈ ਪਰ ਦਿਖਾਵਾ ਨਹੀਂ, ਡੌਲੇ ਨਹੀਂ ਦਿਖਾਲਦਾ, ਵੰਡ ਕੇ ਛਕਣ ਵਾਲਾ ਅਸਲੀ ਭਗਤ ਹੈ। ਭਗਤ ਜਨਾਂ ਕੈ ਮਨ ਬਿਸਰਾਮ, ਮਨ ਦੇ ਨੰਨੇ ਨੂੰ ਸਿਹਾਰੀ ਹੋਣ ਕਰਕੇ ਅਰਥ ਹਨ ਮਨ ਵਿੱਚ ਸਮੁੱਚਾ ਭਾਵ ਅਰਥ ਬਣਿਆ। ਜਿਸ ਮਨੁੱਖ ਦੇ ਮਨ ਵਿੱਚ ਪ੍ਰਮਾਤਮਾ ਦੇ ਗੁਣ ਆ ਵਸੇ, ਉਹਨਾਂ ਗੁਣਾਂ ਦੀ ਖੁੱਲ੍ਹ ਕੇ ਵਰਤੋਂ ਕੀਤੀ, ਉਸ ਦੇ ਮਨ ਵਿੱਚ ਟਿਕਾ ਆ ਜਾਏਗਾ ਤੇ ਉਹ ਵਿਕਾਰਾਂ ਵੱਲ ਨੂੰ ਨਹੀਂ ਭੱਜੇਗਾ। ਤੇ ਜੋ ਉਹ ਭੱਜਦਾ ਹੈ ਤਾਂ ਉਹ ਵੱਖ-ਵੱਖ ਜੂਨਾਂ ਵਿੱਚ ਫਿਰ ਰਿਹਾ ਹੈ ਸੁਭਾਅ ਕਰਕੇ। ਸੁਖਮਨੀ ਸਾਹਿਬ ਦਾ ਕੇਂਦਰੀ ਭਾਵ ਹੈ ਭਗਤ ਜਨ ਦੇ ਮਨ ਵਿੱਚ ਟਿਕਾ ਦਾ ਆ ਜਾਣਾ, ਗੁਣਾਂ ਦੀ ਭਰਪੂਰਤਾ, ਸਚਿਆਰ ਦੀ ਪਦਵੀ, ਪਰਮ ਪਦ ਦੀ ਪ੍ਰਾਪਤੀ ਤੇ ਇਸੇ ਦਾ ਸਾਰਾ ਵਿਸਥਾਰ ਹੈ ਜੋ ਵੱਖ-ਵੱਖ ਉਦਾਹਰਨਾਂ ਦੇ ਕੇ ਸਮਝਾਇਆ ਹੈ। ਸੁਖਮਨੀ ਸਾਹਿਬ ਦੇ ਇਸ ਪਦੇ ਵਿੱਚ ਵਰਤਮਾਨ ਮਨੁੱਖੀ ਜੀਵਨ ਦੀ ਗੱਲ ਕਰਦਿਆਂ ਸਮਝਾਇਆ ਗਿਆ ਹੈ ਜੋ ਭਾਵ ਦੇ ਰੂਪ ਵਿੱਚ ਹੈ। ਕਰੋੜਾਂ ਹੀ ਅਜਿਹੇ ਬੰਦੇ ਹਨ ਜੋ ਤਿੰਨਾਂ ਗੁਣਾਂ ਵਿੱਚ ਜੀਉ ਰਹੇ ਹਨ ਤੇ ਅਸੀਂ ਵੀ ਕਈ ਵਾਰ ਅਜਿਹੀਆਂ ਹੀ ਸੋਚਾਂ ਦੇ ਸ਼ਿਕਾਰ ਹੁੰਦੇ ਹਾਂ। ਕਰੋੜਾਂ ਹੀ ਅਜਿਹੇ ਹਨ ਜੋ ਕੇਵਲ ਰਸਮੀ ਤੌਰ ਤੇ ਧਾਰਮਿਕ ਪੁਸਤਕਾਂ ਦੇ ਪਾਠ ਤੀਕ ਸੀਮਤ ਹਨ, ਪਰ ਅਮਲ ਨਾਂ ਦੀ ਉਹਨਾਂ ਪਾਸ ਕੋਈ ਵੀ ਹੋਰ ਚੀਜ਼ ਨਹੀਂ ਹੈ। ਨਿੱਜੀ ਤੌਰ ਤੇ।